ਆ ਫੜ ਚਾਬੀ ਜੀ ਆਪਦੀ।
ਕੀ ਹੋ ਗਿਆ ਤੈਨੂੰ? ਕਿਵੇਂ ਤੂੰ ਮੱਚਿਆ ਸੜਿਆ ਆ?
ਮੈਂ ਨਹੀਂ ਲੈ ਕੇ ਜਾਂਦਾ ਕੱਲ ਤੋਂ ਇਹ।
ਕਿਉਂ, ਲੈ ਕੇ ਕਾਹਤੋਂ ਨਹੀਂ ਜਾਂਦਾਗਾ?
ਲੋਕ ਮੈਨੂੰ ਝੇਡਾਂ ਕਰਦੇ ਆਗੇ, ਕਹਿੰਦੇ ਲਈ ਫਿਰਦਾ ਕੁੜੀਆਂ ਵਾਲੀ ਗਧੀ ਜੀ।
ਤੇ ਹੋਰ ਤੈਨੂੰ ਕੀ ਚਾਹੀਦਾ? ਕੱਲ ਤਾਂ ਨਵੀਂ ਲੈ ਕੇ ਦਿੱਤੀ ਆ ਇਹ।
ਮੈਂ ਨਹੀਂ ਬਾਈ ਇਹ ਲੈ ਕੇ ਜਾਣੀ ਕੱਲ ਤੋਂ। ਬਾਪੂ, ਮੇਰੀ ਸੁਣ ਲੈ ਗੱਲ, ਮੈਨੂੰ ਬੁਲਟ ਲੈ ਦੇ।
ਬੁਲਟ ਲੈ ਦੇ? ਬੁਲਟ ਊਂ ਹੀ ਆ ਜਾਂਦਾ।
ਮੈਨੂੰ ਲੋਕ ਬਹੁਤ ਤਾਨੇ ਮਿਹਣੇ ਦਿੰਦੇ ਆਗੇ, ਕਾਲਜ 'ਚ ਜੀਣ ਨਹੀਂ ਦਿੰਦੇ ਮੈਨੂੰ।
ਆ ਵੇਖ ਲਾ।
ਮੇਰੀ ਗੱਲ ਸੁਣ, ਤੇ ਫਿਰ ਤੂੰ ਲੈ ਦੇ ਬੁਲਟ, ਕਿਸੇ ਨੂੰ ਪੁੱਛ ਲੈ ਪੈਸੇ। ਮੁੰਡੇ ਨੂੰ ਤਾਂ ਫਿਰ ਬੁਲਟ ਲੈ ਕੇ ਹੀ ਦੇਣਾ ਪਊਗਾ।
ਤੋ ਐ ਅੱਜ ਕੌਣ ਦੇ ਦੂਗਾ ਪੈਸੇ?
ਅੱਜ ਕਿਉਂ ਨਹੀਂ ਕੋਈ ਦਿੰਦਾਗਾ? ਦੇਊਗਾ ਪੈਸੇ, ਪੁੱਛ ਕਿਸੇ ਤੋਂ ਉਧਾਰੇ।
ਆ ਬਾਹਰ ਡਾ ਪਹਿਲਾਂ।
ਬਾਹਰ ਤਾਂ ਡਾਉਣਾ ਹੀ ਪਊਗਾ ਜਦੋਂ ਖੋਲ ਕੇ।
ਮੈਂ ਨਹੀਂ ਬਾਪੂ ਜਾਣਾ ਯਾਰ।
ਤੈਨੂੰ ਕਿਸੇ ਨੇ ਉਂਗਲ ਲਾਤੀ ਤੈਨੂੰ? ਐਡੀ ਨਵੀਂ ਸਕੂਟਰੀ ਐ।
ਜੋ ਮਰਜ਼ੀ ਆ, ਇਹ ਕੁੜੀਆਂ ਵਾਲੀ ਆ, ਮੈਂ ਨਹੀਂ ਲੈ ਕੇ ਜਾਣੀ। ਨਾ ਮੈਂ ਹੁਣ ਰੋਟੀ ਖਾਣੀ ਆ, ਨਾ ਮੈਂ ਕਾਲਜ ਜਾਣਾ, ਜਿੰਨਾ ਚਿਰ ਮੈਨੂੰ ਬੁਲਟ ਨਹੀਂ ਲੈ ਕੇ ਦਿੰਦਾ।
ਉਹ ਪੁੱਤ, ਤੇਲ ਤਾਂ ਇਹਦਾ ਨਹੀਂ ਪੂਰਾ ਆਉਂਦਾ ਤੇ ਬੁਲਟ 'ਚ ਕਿੱਥੋਂ ਪਾਏਗਾ? ਦਿਹਾੜੀ ਤਾਂ ਮੈਂ ਕਰਦਾ, ਕੰਮ ਤਾਂ 10 ਦਿਨ ਹੋ ਗਏ ਕੰਮ ਨਹੀਂ ਚੱਲਿਆ, ਹੁਣ ਕੱਲ ਨੂੰ ਕੰਮ ਤੇ ਜਾਣਾ ਕਿਸੇ।
ਪਵਾ ਕੇ ਦੇਂਗਾ, ਮੈਂ ਥੋੜ੍ਹੀ ਕਰਕੇ ਦਊਂਗਾ। ਮੈਨੂੰ ਨਹੀਂ ਇਸ ਚੀਜ਼ ਬਾਰੇ ਪਤਾਗਾ, ਸਿੱਧੀ ਤਰ੍ਹਾਂ ਨਾਲ ਮੈਨੂੰ ਬੁਲਟ ਲੈ ਦੇ ਮਾਤਾ, ਬਾਪੂ ਨੂੰ ਕਹਿ ਦੇ, ਨਹੀਂ ਬਣਾ ਲਓ ਜੀ ਜਿਹਨੂੰ ਡੀਸੀ ਬਣਾਉਣਾ ਫਿਰ।
ਬੁਲਟ ਪਾਈ ਆ ਜਾਂਦਾ ਬੁਲਟ।
ਮੇਰੀ ਗੱਲ ਸੁਣ, ਤੈਨੂੰ ਇਹ ਕੰਮ ਤਾਂ ਕਰਕੇ ਹੀ ਦੇਣਾ ਪਊਗਾ, ਮੁੰਡੇ ਨੂੰ ਤਾਂ ਬੁਲਟ ਲੈ ਕੇ ਹੀ ਦੇਣਾ।
ਉਹ ਲੈ ਦੂੰਗਾ, ਮੈਨੂੰ ਵੀ ਪਤਾ ਹੈ ਮੇਰਾ ਪੁੱਤ ਬੁਲਟ ਤੇ ਜਾਵੇ, ਪਰ ਕਹਿੰਦੇ ਹੁੰਦੇ ਆ ਹਾਥੀ ਆਨੇ ਦਾ ਲੈਣਾ ਔਖਾ ਹੁੰਦਾ ਤੇ ਲੱਖ ਦਾ ਲੈਣਾ ਸੌਖਾ ਹੁੰਦਾ ਹਾਥੀ। ਪਰ ਅੱਜ ਬੁਲਟ ਮੈਂ ਕਿੱਥੋਂ ਲਿਆ ਕੇ ਦੇਵਾਂ? ਪੈਸੇ ਤਾਂ ਹੈ ਨਹੀਂਗੇ।
ਪੈਸੇ ਤਾਂ ਹੈ ਨਹੀਂ, ਕਿਸੇ ਤੋਂ ਵਿਆਜ ਤੇ ਪੁੱਛ ਲੈ, ਉਧਾਰੇ ਤਾਂ ਨਹੀਂ ਮਾਂ ਮਾਰੀ ਹੁੰਦੀ। ਤੈਨੂੰ ਉਹ ਮੁੰਡੇ ਵਾਸਤੇ ਨਹੀਂ ਪੁੱਛ ਸਕਦਾ ਤੇ ਤੂੰ ਪੁੱਛੇਂਗਾ ਕਿਹਦੇ ਵਾਸਤੇ?
ਇਹਦਾ ਕੱਲ ਨੂੰ ਕੋਈ ਕਹਿ ਦੂਗਾ ਇਹਨੂੰ ਥਾਰ ਲੈ ਕੇ ਦੇ ਮੈਨੂੰ, ਫਿਰ ਮੈਂ ਕਿੱਥੋਂ ਲੈ ਕੇ ਦੇਊਂਗਾ?
ਕੋਈ ਨਹੀਂ, ਲੈ ਕੇ ਹੀ ਦੇਣੀ ਪਊਗੀ ਬਾਪੂ ਫਿਰ ਇਹ ਤਾਂ।
ਤੇ ਫਿਰ ਜੇ ਪੁੱਤ ਜੰਮੇ ਐ, ਪਾਲੇ ਐ, ਤੇ ਫਿਰ ਉਹਨਾਂ ਨੇ ਰੀਝਾਂ ਵੀ ਪੂਰੀਆਂ ਪਿਓ ਹੀ ਕਰਦੇ ਹੁੰਦੇ, ਕੋਈ ਬਗਾਨਾ ਤਾਂ ਨਹੀਂ ਕਰਕੇ ਜਾਂਦਾ ਇਹਦੀਆਂ ਰੀਝਾਂ।
ਆ ਗਲੀ 'ਚ ਜਦੋਂ ਲੰਘਦਾ ਨਾ ਮੋੜ ਤੇ, ਮੁੰਡੇ ਝੇਡਾਂ ਪਤਾ ਕਿੰਨੀਆਂ ਕਰਦੇ ਆ।
ਪੁੱਤ, ਆਪਦਾ ਘਰ ਵੇਖ ਕੇ, ਆਪਦਾ ਪੈਰ ਵੇਖ ਕੇ ਚੱਲੀਦੇ ਹੁੰਦੇ ਆ।
ਮੈਨੂੰ ਨਹੀਂ ਇਸ ਚੀਜ਼ ਬਾਰੇ ਪਤਾ।
ਤਕੜੇ ਘਰਾਂ ਦੇ ਚੰਗੇ, ਆਪਣੇ ਕੋਲੇ ਕਿਹੜਾ ਕੋਈ ਬਾਹਲੀ ਜਾਇਦਾਦ ਆ?
ਮੈਨੂੰ ਨਹੀਂ ਇਸ ਚੀਜ਼ ਬਾਰੇ ਪਤਾ।
ਆਪਣਾ ਕਿਹੜਾ ਕੋਈ ਘਰ ਬਾਹਲਾ ਵੱਡਾ।
ਮੈਂ ਤਾਂ ਲਾਸਟ ਗੱਲ ਕੀਤੀ ਆ ਮਾਤਾ, ਨਾ ਮੈਂ ਰੋਟੀ ਖਾਵਾਂ, ਨਾ ਮੈਂ ਕਾਲਜ ਜਾਵਾਂ, ਤੇ ਨਹੀਂ ਫਿਰ ਬਣਾ ਲਓ ਜੀ ਜਿਹਨੂੰ ਅਫਸਰ ਬਣਾਉਣਾ। ਮੈਂ ਚੱਲਿਆ, ਮੈਨੂੰ ਬੁਲਟ ਲੈ ਦਿਓ ਜੀ। ਜਦੋਂ ਦੱਸਤਾ ਉਦੋਂ ਘਰੇ ਵੀ ਮੈਂ ਤਾਂ ਉਦੋਂ ਹੀ ਵੜੂੰਗਾ।
ਤੇ ਹੁਣ ਮੈਂ ਕੀ ਕਰਾਂ? ਮੁੰਡਾ ਇੱਕ ਸੀਗਾ, ਉਹਨੂੰ ਤੂੰ ਘਰੋਂ ਕੱਢ।
ਕਿਤੇ ਨਹੀਂ ਜਾਂਦਾ, ਇੱਥੇ ਧੱਕੇ ਖਾ ਕੇ ਆ ਜਾਣਾ ਇਹਨੇ। ਮਰੀ ਜਾਂਦੀ ਸਾਰੀਆਂ ਤੂੰ ਹੀ ਦਿੰਨੀ ਆ ਇਹਨੂੰ ਸਪੋਰਟ, ਹਰ ਗੱਲ ਤੇ ਸਪੋਰਟ।
ਲੜ ਕੇ।
ਮਾੜਾ ਮੋਟਾ ਇਹਨੂੰ ਕਹਿ ਵੀ ਦਿਆ ਕਰ ਵੀ ਨਹੀਂ, ਆਪਣਾ ਹੱਥ ਠੀਕ ਨਹੀਂ ਹਜੇ।
ਤੇ ਠੀਕ ਨਹੀਂ ਤਾਂ
ਕੋਈ ਨਹੀਂ, ਮੈਂ ਬੁਲਟ ਵੀ ਲੈ ਦੂੰਗਾ, ਡੀਸੀ ਵੀ ਇਹਨੂੰ ਬਣਾ ਕੇ ਛੱਡੂੰਗਾ, ਪੜ੍ਹਾਈ ਨਹੀਂ ਇਹਦੀ ਬੰਦ ਕਰਨੀ ਗੀ। ਚੁੱਪ ਕਰਕੇ ਤੁਰ ਗਿਆ।
ਤੇ ਉਹ ਜੇ ਹੁਣ ਮੇਰੀ ਗੱਲ ਸੁਣੋ, ਐਂ ਕਹਿ ਕੇ ਤੁਰ ਗਿਆ, ਮੈਂ ਨਹੀਂ ਰੋਟੀ ਰੂਟੀ ਖਾਂਦਾ, ਮੈਂ ਨਹੀਂ ਘਰੇ ਆਉਂਦਾ, ਤੇ ਸੱਦ ਲਓ ਜਿਹਨੂੰ ਸੱਦਣਾ ਹੈ, ਤੇ ਫਿਰ ਮੈਂ ਕਰਨਾ ਕੀ ਹੈ ਤੈਨੂੰ? ਜੇ ਮੁੰਡਾ ਹੀ ਘਰੇ ਨਾ ਆਇਆ ਤਾਂ, ਨਾ ਉਹਨੇ ਰੋਟੀ ਪਾਣੀ ਖਾਧੀ, ਭੁੱਖਾ ਮਾਰਨਾ ਜਵਾਕ? ਜਿਹਦੇ ਕੰਮ ਤੇ ਲੱਗਿਆ ਤੇ ਉਹਨਾਂ ਤੋਂ ਪੁੱਛ ਲੈ ਜਾ ਕੇ, ਪੈਸੇ ਤੈਨੂੰ ਦੇ ਜਾਣਗੇ ਤੇ ਮਿਲ ਜਾਣਗੇ, ਮੁੰਡੇ ਵਾਸਤੇ ਨਾ ਮੰਗੇਗਾ ਤਾਂ ਮੰਗੇਗਾ ਫਿਰ ਕਿਹਦੇ ਵਾਸਤੇ?
ਅਗਲਾ ਕੰਮ ਕਰਾ ਕੇ ਪੈਸੇ ਦਿੰਦਾ ਹੁੰਦਾ, ਪਹਿਲਾਂ ਇੰਨੇ ਪੈਸੇ ਕਿੱਥੋਂ ਦੇ ਦੂਗਾ? ਜਾਂ ਕੋਈ ਵਿਆਜ ਲਊਗਾ।
ਤੇ ਵਿਆਜ ਤਾਂ ਅਗਲੇ ਨੇ ਲੈਣਾ ਹੀ ਹੈ, ਤੈਨੂੰ ਮੁਫਤ ਕਿਵੇਂ ਕੋਈ ਦੇ ਦੇਵੇ? ਹੈ ਬੋਲਟ ਤਾਂ ਮੁੰਡੇ ਨੂੰ ਲੈ ਕੇ ਹੀ ਦੇਣਾ ਪਊਗਾ, ਜਿਵੇਂ ਮਰਜ਼ੀ ਕਰ, ਹੇਠੂ ਤਾਂ ਤੈਨੂੰ ਹੀ ਕਰਨਾ ਪੈਣਾ।
ਉਹ ਕਰ ਦੂੰਗਾ, ਕਰ ਦੂੰਗਾ, ਤੂੰ ਜਾ ਕੇ ਚਾਹ ਚੂ ਬਣਾ ਕਰ, ਕਰ ਦੂੰਗਾ ਮੈਂ।
ਚਾਹ ਮੈਨੂੰ ਕਿਤੇ ਚੰਗੀ ਲੱਗਦੀ? ਉਹ ਤਾਂ ਰੋਟੀ ਮੈਨੂੰ ਘਰੋਂ ਨਿਕਲ ਗਿਆ ਤੇ ਤੈਨੂੰ ਚਾਹਾਂ ਵੀ ਚਾਹੀਦੀਆਂ ਨਾਲ।
ਉਹ ਮੈਂ ਪੁੱਛਦਾ ਫਿਰ ਕਿਸੇ ਨੂੰ, ਉਹਨੂੰ ਮੈਡਮ ਨੂੰ ਪੁੱਛੂੰਗਾ ਮੈਂ ਜਿਨ੍ਹਾਂ ਦੇ ਕੰਮ ਤੇ ਲੱਗਿਆ। ਕੱਲ ਹੀ ਉਹਨਾਂ ਨੇ ਹਜੇ ਮੈਨੂੰ ਕੰਮ ਦਿੱਤਾ, ਅੱਜ ਉਹਨਾਂ ਨੂੰ ਮੈਂ ਜਾ ਕੇ ਕਹਿਣਾ ਮੈਨੂੰ ਬੁਲਟ ਨੂੰ ਪੈਸੇ ਦੇ ਦਿਓ।
ਇਹ ਤਾਂ ਤੈਨੂੰ ਹੁਣ ਮਸਲਾ ਹੱਲ ਕਰਕੇ ਦੇਣਾ ਪਊਗਾ, ਜਿਵੇਂ ਮਰਜ਼ੀ ਕਰ ਦੇ।
ਉਹ ਚੱਲ ਚੰਗਾ, ਤੇਰੇ ਮੂਹਰੇ ਬੰਨੇ ਹੱਥ ਮੇਰੇ ਤੇ ਤੂੰ ਚੁੱਪ ਕਰ ਜਾ। ਮੈਨੂੰ ਵੀ, ਮੇਰਾ ਵੀ ਮੁੰਡਾ ਉਹ, ਤੇਰਾ ਕੱਲੀ ਦਾ ਨਹੀਂਗਾ। ਮੇਰਾ ਵੀ ਸ਼ੌਂਕ ਆ, ਮੇਰਾ ਵੀ ਮਨ ਕਰਦਾ ਮੇਰਾ ਮੁੰਡਾ ਰੇਂਜ ਰੋਵਰ ਤੇ ਘੁੰਮੇ। ਹੱਥ ਬੰਨੇ ਤੇਰੇ ਮੂਹਰੇ, ਤੂੰ ਜਾ, ਮੈਂ ਲਿਆਉਣਾ ਕੋਈ ਕਰਦਾ ਮੈਡਮ ਨੂੰ ਜਿਨ੍ਹਾਂ ਦੇ ਕੰਮ ਚੱਲਦਾ ਨਾ, ਉਹਨੂੰ ਮੈਂ ਪੁੱਛਦਾ ਜਾ ਕੇ, ਪੈਸਿਆਂ ਦਾ ਹੱਲ ਕਰਦਾ ਕੋਈ ਨਹੀਂ।
ਇੰਨੇ ਇਕੱਠੇ ਪੈਸਿਆਂ ਦੀ ਕੀ ਲੋੜ ਪੈ ਗਈ ਸੀ?
ਮੈਡਮ, ਕੋਈ ਜ਼ਰੂਰੀ ਹੋ ਗਿਆ ਸੀ ਕੰਮ ਜੀ, ਬਾਹਲੀ ਲੋੜ ਸੀ।
ਇਹ ਹੁਣ ਤੇਰਾ 500 ਰੁਪਏ ਬਣਦਾ ਹੁੰਦਾ ਰੋਜ਼ ਦਾ, ਤੇ 1.5 ਲੱਖ ਆ ਤੇ 200 ਰੋਜ਼ ਦਾ ਵਿਆਜ ਕੱਟਿਆ ਜਾਇਆ ਕਰੂ ਜਿੰਨਾ ਟਾਈਮ ਤੂੰ ਮੋੜੇ ਨਾ, ਤੇ ਛੇਤੀ ਮੋੜ ਦੀ।
ਹਾਂਜੀ ਮੈਡਮ। ਕੋਈ ਨਹੀਂ ਮੈਡਮ, ਮੈਂ ਛੇਤੀ ਮੋੜਨ ਦੀ ਕੋਸ਼ਿਸ਼ ਕਰੂੰਗਾ।
ਪੂਰਾ 1.5 ਲੱਖ ਗਿਣ ਲਈ, ਠੀਕ ਆ?
ਕੋਈ ਗੱਲ ਨਹੀਂ ਮੈਡਮ, ਤੁਹਾਡੇ ਤੇ ਤਸੱਲੀ ਹੈ ਜੀ, ਅੱਗੇ ਵੀ ਬਹੁਤ ਵਾਰੀ ਲੱਗਿਆ ਮੈਂ।
ਨਹੀਂ ਕੋਈ ਗੱਲ, ਹਾਂ ਬਸ ਥੋੜੀ ਛੇਤੀ ਮੋੜ ਦੀ, ਚੰਗਾ।
ਕੋਈ ਗੱਲ ਨਹੀਂ ਮੈਡਮ।
ਵਾਹ, ਬੋਲਟ ਆ ਗਿਆ।
ਆ ਲਿਆਤਾ ਤੇਰੇ ਮੁੰਡੇ ਨੂੰ ਬੁਲਟ।
ਆਇਆ ਪੁੱਤ, ਭੱਜ ਕੇ ਕਰੇ, ਬੋਲਟ ਆ ਗਿਆ ਤੇਰੇ ਵਾਸਤੇ।
ਉਹ ਕਰਮੀ
ਮੈਂ ਤੇਲ ਚੋਣੀ, ਖੜੋ ਜਾ, ਖੜੋ ਜਾ ਇੱਥੇ। ਹਾਂ, ਬੋਲਟ ਆ ਗਿਆ।
ਓਏ ਬੁਲਟ, ਉਹ ਤੇਲ ਤੂਲ ਫੇਰ ਚ ਹੋ ਜੇ, ਤੁਸੀਂ ਪਰੇ ਹੋ, ਮੈਨੂੰ ਗੇੜਾ ਲਾ ਕੇ ਆਉਣ ਦੇ।
ਆ ਲੈ, ਖੁਸ਼ ਆ? ਆਏ ਹਾਏ, ਉਹ ਪੁੱਤ ਤੇਰੇ ਨਾਲ ਹੀ ਖੁਸ਼ੀ ਆ ਮੇਰੀ।
ਵਾ ਖੜ ਜਾ ਬਾਪੂ, ਖੁਸ਼ੀ ਤਾਂ ਮੈਨੂੰ ਬਾਹਲੀ ਆ, ਤੇਲ ਤੁਸੀਂ ਬਾਅਦ ਚ ਚੋ ਜੇ, ਮੈਨੂੰ ਜਾਣ ਦੇ ਗੇੜਾ ਲਾਉਣਾ।
ਆ ਤਾਂ ਬਾਹਲਾ ਵਧੀਆ ਕੀਤਾ।
ਤੇ ਹੋਰ ਮੈਂ ਮੈਡਮ ਤੋਂ ਫੜੇ ਪੈਸੇ, ਉਹ ਇਹਦੀਆਂ ਵੀ ਹੁਣ ਕਿਸ਼ਤਾਂ ਆਇਆ ਕਰਨਗੀਆਂ ਵਿੱਚੋਂ।
ਕੋਈ ਮਿੱਠਾ ਲੈ ਆਉਂਦਾ ਘਰੇ ਡੱਬਾ। ਚੱਲ ਕੋਈ ਨਹੀਂ, ਭਰ ਦਿਆਂਗੇ। ਕੁੱਤਾ ਨਾਲ ਕੋਈ ਬੋਲਟ ਚੰਗੇ ਹੋਵੇ।
ਚੱਲ ਆ ਜਾ ਫਿਰ, ਹੁਣ ਮੂੰਹ ਮਾਂ ਮਿੱਠਾ ਕਰਾ ਮੇਰਾ।
ਹੋਰ ਗੁੜ ਪਿਆ ਹੁਣ ਘਰੇ, ਗੁੜ ਦੀ ਡਲੀ ਦੇ ਦਿੰਨੇ ਤੈਨੂੰ, ਖਾ ਲਈ। ਆ ਆ ਗਿਆ ਬੋਲਟ ਲੈ ਕੇ ਪੁੱਤ।
ਕਿਵੇਂ ਆ, ਵਧੀਆ ਚੱਲਦਾ?
ਠੀਕ ਆ ਬਾਪੂ, ਬਹੁਤ ਘੈਂਟ ਆ।
ਠੀਕ ਆ।
ਇੱਕ ਨਾ ਆਏ ਆ ਬਾਪੂ, ਮੈਂ ਹੁਣ ਕਿੱਕ ਮਾਰਦਾ ਸੀ ਨਾ, ਇਹਦੇ ਨਾਲ ਬੂਟਾਂ 'ਚ ਨਾ ਖੁੱਬਦੀ ਜੀ ਸੀ ਕਿੱਕ। ਲੈ ਪੈਸੇ ਦੇ, ਮੈਂ ਬੂਟ ਵੀ ਲੈ ਹੀ ਆਵਾਂ ਲੱਗਦੇ ਹੱਥ।
ਅੱਛਾ, ਬੂਟ ਲਿਆਉਣੇ ਆ ਨਾ?
ਹਾਂ,
ਲੈ ਤੂੰ ਲੈ ਆ। ਆ ਮੈਨੂੰ
ਉਹ ਮੈਂ ਉਹ ਵੇਖੇ ਸੀਗੇ, ਉਹ 4500 ਦੇ ਆਉਣਗੇ, ਸਾਰੇ ਹੀ ਦੇ ਦੇ ਤੂੰ।
ਇਹ 5000 ਆ।
ਕੋਈ ਨਹੀਂ ਬਾਪੂ, ਫਿਰ ਮੈਂ 500 ਦਾ ਤੇਲ ਪਵਾ ਲੂੰਗਾ, ਤੇਲ ਵੀ ਤਾਂ ਜ਼ਰੂਰੀ ਆ।
ਚੱਲ ਠੀਕ ਆ, ਤੇਲ
ਤੇ ਹੋਰ ਹੁਣ ਐਡਾ ਸੋਹਣਾ ਬੋਲਟ, ਤੇਲ ਤਾਂ ਲੈ ਭਰੇ ਭਰਾ ਕੇ ਰੱਖਿਆ ਕਰ ਟੈਂਕੀ।
ਹੋਰ ਟੈਂਕੀ ਬਾਅਦ ਮੈਨੂੰ ਕੱਲ ਨੂੰ ਟੈਂਕੀ ਭਰਾ ਦੀ, 500 ਨਾਲ ਵੀ ਨਹੀਂ ਸਰਨਾਗਾ। ਬਾ ਮੈਂ ਬੂਟ ਲੈ ਆਵਾਂ, ਚੰਗਾ ਆਉਣਾ ਫਿਰ ਮੈਂ।
ਲੈ ਆ, ਲੈ ਆ ਜਿਹੜਾ ਖਰਚਾ ਜ਼ਿਆਦਾ ਵੱਧ ਗਿਆ ਭਗਵਾਨ ਨੇ।
ਖਰਚਾ ਤਾਂ ਫਿਰ ਵਧਣਾ ਹੀ ਹੈ ਹੁਣ ਜੇ ਮੁੰਡੇ ਨੇ ਬੁਲਟ ਲਿਆ।
ਤੇ ਆ ਵੀ ਵਧੀਆ ਹੀ ਸੀ, ਇਹਨੂੰ ਕੀ ਹੋਇਆ ਸੀਗਾ?
ਇਹਨੂੰ ਤੂੰ ਚਲਾ ਲਿਆ ਕਰੀ, ਜਦ ਮੰਡੀ ਮੁੰਡੀ ਜਾਣਾ ਹੋਵੇ, ਕੰਮ ਜਾਣਾ, ਇਹਦੇ ਤੇ ਤੂੰ ਜਾ ਵੜਿਆ ਕਰੀ। ਮੁੰਡੇ ਨੇ ਵੀ ਫਿਰ ਬੁਲਟ ਤੇ ਜਾਣ ਸ਼ੌਕ ਪੂਰੇ ਕਰਨੇ ਹੀ ਐ। ਲੋਕਾਂ ਦੇ ਮੁੰਡੇ ਲੈ ਕੇ ਜਾਂਦੇ ਤੇ ਉਹਦਾ ਜੀ ਆਏ ਹੁੰਦਾ ਸੀਗਾ ਵੀ ਮੈਂ ਵੀ ਬੁਲਟ ਚਲਾਵਾਂ।
ਚੱਲ ਕੋਈ ਨਹੀਂ, ਜਿਹੜਾ ਕੋ ਹੋ ਗਿਆ ਬਸ ਠੀਕ।
ਤੇ ਹੋਰ।
ਲੈ ਆ ਬਾਪੂ ਨਵੇਂ ਬੂਟ।
ਲੈ ਆ ਮੇਰਾ ਪੁੱਤ ਬੂਟ।
ਹੋਰ।
ਠੀਕ ਆ।
ਬਹੁਤ ਸੋਹਣੇ ਆ।
ਇਹੋ ਜਿਹੇ ਆ।
ਬਾਲੇ ਘੈਂਟ ਆ।
ਠੀਕ ਆ ਪੁੱਤ, ਸੋਹਣੇ ਆ।
ਆ ਦੇਖ।
ਕਿੰਨੇ ਦੇ ਲਾਏ ਇਹ?
ਇਹ 4600 ਦੇ ਦਿੱਤੇ ਬਾਪੂ।
ਤੂੰ ਬਾਲੇ ਮਹਿੰਗੇ ਲੈਤੇ, ਮਹਿੰਗੇ ਬੜੇ ਲਏ।
ਬਾਲੇ ਘੈਂਟ ਆ ਗਏ। ਆ ਲੈ, ਮੈਂ ਆ ਨਹੀਂ ਪਾਉਂਦਾ, ਮੈਂ ਇਸ ਤੋਂ ਬਾਅਦ ਮੈਂ ਤਾਂ ਨਵੀਂ ਪਾ ਕੇ ਰੱਖਿਆ ਕਰੂੰਗਾ ਹੁਣ। ਬੜੇ ਘੈਂਟ ਆ।
ਇਹ ਕਿਉਂ ਨਹੀਂ ਪਾਉਂਦਾ? ਇਹ ਮੈਂ ਪਾ ਲੂੰਗਾ ਪੁੱਤ, ਲੈ।
ਓਏ ਬਾਪੂ, ਆ ਕੀ ਕਰੀ ਜਾਣਾ ਤੂੰ?
ਤੇ ਮੇਰੇ ਕੋਲ ਚੱਪਲਾਂ ਹੀ ਆ, ਮੇਰੇ ਕੋਲ ਕਿਹੜਾ ਬੂਟ ਆ? ਇਹ ਮੈਂ ਪਾ ਲੂੰਗਾ, ਤੂੰ ਆਪ ਪਾ ਕੋਈ।
ਨਹੀਂ ਬਾਪੂ ਯਾਰ, ਮੇਰੀ ਗੱਲ ਸੁਣ।
ਹੂੰ।
ਨਹੀਂ ਯਾਰ।
ਕੀ ਗੱਲ ਹੋ ਗਈ? ਕੋਈ ਨਹੀਂ, ਮੈਂ ਪਾ ਲੂੰਗਾ।
ਤੂੰ ਆ ਚੱਪਲਾਂ ਪਾਉਣਾ ਨਾ?
ਹਾਂ ਪੁੱਤ, ਇਹੀ ਪਾਉਣਾ ਮੈਂ।
ਨਹੀਂ ਬਾਪੂ ਯਾਰ, ਮੈਨੂੰ ਨਹੀਂ ਚਾਹੀਦਾ ਬੁਲਟ ਬੁਲਟ ਜਾਂ ਤੂੰ ਮੋੜਿਆ ਕੱਲ ਨੂੰ ਯਾਰ, ਮੈਨੂੰ ਮੇਰਾ ਪਿਓ ਚਾਹੀਦਾ। ਮੈਨੂੰ ਪਤਾ ਹੀ ਨਹੀਂ ਸੀ ਤੂੰ ਯਾਰ ਇੰਨਾ ਦੁਖੀ ਹੋ ਕੇ ਮੈਨੂੰ ਸਮਾਨ ਲੈ ਕੇ ਦੇਣਾ।
ਨਹੀਂ ਪੁੱਤ, ਐ ਨਹੀਂ ਕਹੀਦਾ ਹੁੰਦਾ, ਕੋਈ ਨਹੀਂ, ਬੁਲਟ ਤੇਰਾ ਹੀ ਆ।
ਨਹੀਂ ਬਾਪੂ ਯਾਰ, ਮੋੜਿਆ ਤੂੰ ਸਾਰਾ ਕੁਝ ਮੋੜ ਦੇ ਬਸ ਯਾਰ, ਮੈਨੂੰ ਮੇਰਾ ਪਿਓ ਖੁਸ਼ ਚਾਹੀਦਾ। ਮੈਂ ਆਪਦੀਆਂ ਰੀਝਾਂ ਪੂਰੀਆਂ ਕਰਨ ਵਾਸਤੇ ਤੈਨੂੰ ਥੋੜੀ ਦੁਖੀ ਕਰਨਾ।
ਉਹ ਨਹੀਂ ਪੁੱਤ, ਕੋਈ ਨਹੀਂ।
ਆਪਦੀ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ ਬੰਦੇ ਨੂੰ, ਮੈਂ ਭੁੱਲ ਗਿਆ ਸੀਗਾ ਇਹ ਚੀਜ਼।
ਕੋਈ ਨਹੀਂ ਪੁੱਤ, ਫਿਰ ਮੈਂ ਆਪ ਪਾ ਲੂੰ, ਤੂੰ ਆਪ ਪਾ ਲਿਆ ਕਰ।
ਨਹੀਂ ਨਹੀਂ ਬਾਪੂ, ਆ ਨਵੇਂ ਤਾਂ ਤੂੰ ਪਾਏਗਾ ਹੁਣ। ਮੇਰਾ ਪਿਓ ਜਦੋਂ ਮੇਰੇ ਪਿਓ ਦੇ ਨਹੀਂ ਚੱਜ ਦਾ ਸਮਾਨ ਪਾਇਆ ਹੋਊਗਾ, ਚੱਜ ਦਾ ਲੀੜਾ ਕੱਪੜਾ ਪਾਇਆ ਹੋਊਗਾ, ਮੇਰੀ ਫੋਕੀ ਟੌਰ ਕੀ ਕਰੂਗੀ?
ਇਹੀ ਤਾਂ ਗੱਲ ਆ ਪੁੱਤ।
ਪਿਓ ਮੇਰਾ ਟੁੱਟੀਆਂ ਚੱਪਲਾਂ 'ਚ ਫਿਰਦਾ ਐ ਤੇ ਮੈਂ ਬ੍ਰਾਂਡਡ ਜੋੜੇ ਪਾਉਣਾ। ਆ ਨਵੇਂ ਬੂਟ ਤੂੰ ਪਾ, ਮੈਂ ਨਹੀਂ ਪਾਉਂਦਾ ਹੈਗਾ, ਮੈਂ ਤਾਂ ਆਪਦੇ ਪਹਿਲਾਂ ਵਾਲੇ ਹੀ ਪਾਉਂਗਾ, ਮੇਰਾ ਬਾਪੂ ਹੀ ਪਾਊਗਾ ਨਵੇਂ ਬੂਟ।
ਨਾ ਪੁੱਤ।
ਮੈਨੂੰ ਨਹੀਂ ਪਤਾ ਸੀਗਾ ਬਾਪੂ, ਮੈਂ ਤੈਨੂੰ ਬਹੁਤ ਤੰਗ ਕੀਤਾ ਯਾਰ, ਮੈਂ ਤੈਨੂੰ ਇੰਨਾ ਤੰਗ ਕੀਤਾ ਯਾਰ ਵੀ ਮੈਨੂੰ ਆਹ ਲੈ ਕੇ ਦੇ, ਆਹ ਲੈ ਕੇ ਦੇ, ਪਰ ਮੈਨੂੰ ਨਹੀਂ ਪਤਾ ਸੀ ਮੇਰਾ ਪਿਓ ਦੁਖੀ ਆ। ਆ ਮੋੜਿਆ ਬੁਲਟ ਬੁਲਟ ਜਾਂ ਵੇਚਦੇ ਸਾਰਾ ਕੁਝ, ਮੈਂ ਤਾਂ ਬਸ ਸਕੂਟਰੀ ਤੇ ਹੀ ਜਾਇਆ ਕਰੂੰਗਾ ਕਾਲਜ ਵੀ।
ਕੋਈ ਨਹੀਂ ਪੁੱਤ, ਉਹ ਨਹੀਂ, ਉਹ
ਲੋਕ ਜਿਹੜਾ ਕੋ ਕਹਿੰਦੇ ਆ ਕਹਿਣ ਦੇ, ਆਪਣੇ ਕਿਹੜਾ ਘਰੇ ਕਣਕ ਸੱਟ ਕੇ ਜਾਂਦੇ ਆ ਉਹ।
ਕੋਈ ਨਹੀਂ ਪੁੱਤ, ਐ ਨਹੀਂ ਕਰੀਦਾ ਹੁੰਦਾ। ਹੁਣ ਤੈਨੂੰ ਪਤਾ ਤਾਂ ਲੱਗ ਗਿਆ ਨਾ।
ਬਾ ਮੈਨੂੰ ਪਤਾ ਬਾਪੂ, ਮੈਂ ਨਹੀਂ ਕੁਝ ਵੀ ਤੇਰੇ ਨੂੰ ਅੱਗੇ ਤੋਂ ਨਹੀਂ ਮੈਂ ਤੈਨੂੰ ਤੰਗ ਕਰਦਾ ਬਸ।
ਬਸ ਬਸ, ਮੈਨੂੰ ਇੰਨੀ ਖੁਸ਼ੀ ਆ ਵੀ ਤੈਨੂੰ ਹੁਣ ਪਤਾ ਲੱਗ ਗਿਆ।
ਬਾ ਮੋੜ ਆਈ ਬਾ ਕੱਲ ਨੂੰ, ਕੱਲ ਨੂੰ ਮੋੜ ਕੇ ਆਈ ਬਾ ਸਾਰਾ ਕੁਝ।
ਹੁਣ ਜੇ ਤੈਨੂੰ ਪਤਾ ਲੱਗ ਗਿਆ ਨਾ, ਹੁਣ ਮੈਨੂੰ ਭਾਵੇਂ ਔਖੇ ਹੋ ਕੇ ਪੈਸੇ ਲਾਉਣੇ ਪੈਣੇ ਦੇ। ਬਾ ਮੇਰਾ ਪੁੱਤ ਸਿਆਣਾ ਹੋ ਗਿਆ, ਮੈਨੂੰ ਇਹਦੇ ਨਾਲੋਂ ਵੱਡੀ ਕੋਈ ਖੁਸ਼ੀ ਨਹੀਂ।
ਵੇ ਕੀ ਗੱਲ ਹੈ, ਕਿਵੇਂ ਰੋਣਾ ਧੋਣਾ ਜਿਹਾ ਪਾਇਆ ਵਾ ਹੈ? ਸਿੱਧੇ ਹੋ ਕੇ ਸਿੱਖਿਆ ਦਿਓ ਲੋਕਾਂ ਨੂੰ।
ਦਿੰਦੇ।
ਇਹ ਚ ਰੋਣ ਧੋਣ ਵਾਲੀ ਕੀ?
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਜਿਹੜੇ ਵੀ ਮੁੰਡੇ ਆਪਦੇ ਮਾਪਿਓ ਨੂੰ ਤੰਗ ਕਰਦੇ ਆ, ਨਾ ਕਰੋ। ਆਪਦੇ ਮਾਪਿਓ ਦੇ ਹੱਕ ਦੇ ਵਿੱਚ ਰਹੋ, ਆਪਦੇ ਮਾਪਿਓ ਨਾਲ ਹੱਥ ਵਟਾਓ। ਕਿਸੇ ਵੀ ਵੱਡੇ ਘਰਾਂ ਦੇ ਲੋਕਾਂ ਦੇ ਜਵਾਕਾਂ ਨੂੰ ਵੇਖ ਕੇ ਤੁਸੀਂ ਗਲਤ ਰਾਹ ਤੇ ਨਾ ਪਾਓ। ਆਪਦੇ ਘਰ ਦੇ ਹਾਲਾਤਾਂ ਦੇ ਮੁਤਾਬਕ, ਆਪਦੇ ਘਰ ਦੇ ਹਿਸਾਬ ਦੇ ਮੁਤਾਬਕ, ਆਪਦੇ ਘਰ ਦੇ ਪੈਸੇ ਦੇ ਮੁਤਾਬਕ ਚੱਲੋ ਵੀਰੇ। ਕਿਸੇ ਦੇ ਮਗਰ ਲੱਗ ਕੇ ਆਪਦੇ ਮਾਪਿਓ ਨੂੰ ਦੁਖੀ ਨਾ ਕਰੋ,
ਆਪਦੇ ਮਾਪਿਓ ਦੇ ਗਲ ਗੂਠਾ ਦੇ ਕੇ ਕਦੇ ਵੀ ਸ਼ੌਂਕ ਪੂਰੇ ਨਹੀਂ ਹੁੰਦੇ। ਜੇ ਸ਼ੌਂਕ ਪੂਰੇ ਕਰਨੇ ਆ ਤਾਂ ਖੁਦ ਕਮਾਓ, ਆਪਦੇ ਸ਼ੌਂਕ ਪੂਰੇ ਕਰੋ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਬਹੁਤ ਫੀਲਿੰਗ ਲੈਸ ਹੋ ਗਏ ਆ ਤੇ ਆਪਦੇ ਮਾਂ-ਬਾਪ ਦੀ ਫੀਲਿੰਗ ਨਹੀਂ ਸਮਝਦੇ ਵੀ ਪੈਸਾ ਕਿੱਥੋਂ ਲਿਆ ਕੇ ਸਾਡੇ ਸ਼ੌਂਕ ਆ ਜਿਹੜੇ ਪੂਰੇ ਜਾ ਰਹੇ ਆ, ਤੇ ਇਹ ਨਹੀਂ ਹੋਣਾ ਚਾਹੀਦਾ। ਜੇ ਸ਼ੌਂਕ ਪੂਰੇ ਕਰਨੇ ਆ, ਆਪਦੇ ਦਮ ਤੇ ਕਰੋ, ਆਪਦੇ ਮਾਪਿਓ ਦੇ ਗਲ ਗੂਠਾ ਨਾ ਦਿਓ।
ਆਪਦੇ ਦਮ ਤੇ ਕਰੋ।
ਕਿਉਂ ਬਈ ਗਰਮੀ?
ਸਹੀ ਹੈ ਜੀ।
ਵੀਡੀਓ ਚੰਗੀ ਲੱਗੀ ਤਾਂ ਫੁੱਲ ਸ਼ੇਅਰ ਕਰ ਦਿਓ।
ਵੀਡੀਓ ਨੂੰ ਐ ਕੱਲੇ ਕੱਲੇ ਵੀਰ, ਭੈਣ ਭਰਾ, ਮੇਰੀਆਂ ਬੀਬੀਆਂ, ਮਾਤਾਵਾਂ, ਚਾਚੀਆਂ, ਤਾਈਆਂ, ਜਵਾਕ ਜੱਲੇ ਸਾਰੇ ਦੇਖੋ ਬਈ।
ਸਾਡੀ ਇੱਕ ਹੋਰ ਬੇਨਤੀ ਆ, ਕੱਲੇ ਕੱਲੇ ਪੰਜਾਬ ਦੇ ਮੁੰਡੇ ਤੱਕ ਪਹੁੰਚਾ ਦਿਓ ਵੀਰੇ, ਇਹਦੇ 'ਚ ਬਹੁਤ ਵਧੀਆ ਸਿੱਖਿਆ।
ਧੰਨਵਾਦ ਜੀ।
ਧੰਨਵਾਦ।